ਤੁਹਾਡਾ ਬਚਾ ਰਿਹਾ?
ਹਾਂਜੀ, ਮੇਰਾ ਬਾਜ਼ਾਰ ਹੈ।
ਕੋਈ ਲੁੱਟ ਖੋਹ ਵਗੈਰਾ ਕੁਛ ਹੋਈ?
ਨਹੀਂ ਨਹੀਂ ਜੀ, ਉਹ ਬਾਜ਼ਾਰ ਰਹਿ ਗਿਆ ਜੀ।
ਬਾਹਰੋਂ ਫਾਇਰ ਕਰਕੇ ਚਲੇ ਗਏ।
ਬਾਹਰੋਂ ਫਾਇਰ ਕਰਕੇ ਚਲੇ ਗਏ ਜੀ।
ਇਹ ਫਸਟ ਟਾਈਮ ਹੋਇਆ ਇਹ?
ਹਾਂਜੀ।
ਇਹ ਫਸਟ ਟਾਈਮ ਘਟਨਾ ਵਾਪਰੀ ਹੈ?
ਇਹ ਹਾਂਜੀ, ਫ- ਇਹ ਮੇਰੇ ਨਾਲ ਫਸਟ ਟਾਈਮ ਵਾਪਰੀ ਹੈ ਜੀ। ਅੱਜ ਤੋਂ ਡੇਢ ਦੋ ਸਾਲ ਪਹਿਲਾਂ ਵੀ ਸੀਗਾ, ਜਾਣੀ ਕਿ ਉਹ ਫਿਰ ਐਂ ਸੀਗਾ, ਜਾਣੀ ਕਿ ਉਹਦਾ ਬੰਦਾ ਕਰ ਲਿਆ ਸੀ ਉਹਨਾਂ ਨੇ ਟਰੇਸ, ਉਹ ਇਕੱਲਾ ਬੰਦਾ ਸੀਗਾ। ਉਹ ਜਦੋਂ ਫਾਦਰ ਵੀ ਹੁੰਦੇ ਸੀਗੇ, ਜਦੋਂ ਮੇਰੇ ਫਾਦਰ ਬਾਹਰ ਸੀਗੇ, ਉਦੋਂ ਇੱਕ ਵਾਰੀ ਹੋਈ ਸੀਗੀ। ਹਾਂਜੀ।
ਤੁਹਾਨੂੰ ਸ਼ੱਕ ਹੈ ਕਿਸੇ ਉੱਪਰ?
ਨਹੀਂ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ ਜੀ, ਮੇਰੀ ਕਿਸੇ ਨਾਲ ਕੋਈ ਲਾਗ ਲਾਟ ਨਹੀਂ। ਇਹ ਹੁਣ ਰੱਬ ਜਾਣਦਾ ਵੀ ਉਹਨੇ ਕਿਉਂ ਕਰਿਆ, ਕਿਉਂ ਨਹੀਂ ਕਰਿਆ।
ਹੈਲੋ।
ਪਿੱਛੇ ਹੋ ਜਾਓ।
ਹੈਲੋ ਡਿਪਟੀ ਸਾਹਿਬ, ਵਿੱਚ ਬਾਜ਼ਾਰ ਮਤਲਬ ਜਵੈਲਰੀ ਸ਼ਾਪ ਤੇ ਗੋਲੀਆਂ ਚੱਲੀਆਂ ਨੇ, ਕੀ ਪੂਰਾ ਮਾਮਲਾ ਸੀ?
ਅ, ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋਰਾਹੇ ਥਾਣੇ ਅਰਾਊਂਡ ਅੱਠ ਪੈਂਤੀ, ਅੱਠ ਚਾਲੀ ਤੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ। ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ।
ਸਰ, ਲੱਗਿਆ ਪਤਾ ਕਿ ਕਿਸ ਕਾਰਨ ਗੋਲੀਆਂ ਚਲਾਈਆਂ ਗਈਆਂ ਨੇ?
ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਥੋੜਾ ਸਮਾਂ ਪਹਿਲਾਂ ਵੀ, ਕੁਝ ਸਾਲ ਪਹਿਲਾਂ ਵੀ ਫਾਇਰ ਹੋਏ ਸੀ ਇਹਨਾਂ ਦੀ ਦੁਕਾਨ ਤੇ, ਇਹਨਾਂ ਦੇ ਪਿਤਾ ਜੀ ਤੇ। ਕੀ ਕਹਿਣਾ ਚਾਹੋਗੇ, ਇਹ ਮਾਮਲਾ ਉਸ ਨਾਲ ਜੋੜਿਆ ਜਾ ਸਕਦਾ?
That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ ਜੀ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਗੱਲ ਸਾਹਮਣੇ ਆਈ ਜੀ?
ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਹੀ ਕਰ ਰਹੇ ਹਾਂ।
ਸਰ, ਕੱਲ੍ਹ ਦੀ ਘਟਨਾ ਵਾਪਰੀ ਹੈ ਬਗਲੀ ਕਲਾਂ ਕਲਾਂ ਵਿਖੇ, ਪੁਲਿਸ ਦਾ ਥਾਣਾ ਦੇ ਖੇਤਰ ਪੈਂਦਾ, ਉੱਥੇ ਬੈਂਕ ਡਕੈਤੀ।